ਸਭ ਤੋਂ ਇੱਕ ਨੰਬਰ ਤੇ ਜਾਣ ਵਾਲੀ ਕੌਮ ਅੱਜ ਪਿੱਛੇ ਕਿਉਂ ਆ? ਭੈਣੋ, ਤੁਸੀਂ ਵੀ ਧਿਆਨ ਦਿਓ, ਜਿਹੜੀਆਂ ਬੀਬੀਆਂ ਨੂੰ ਅਰਦਾਸ 'ਚ ਆਪਾਂ ਕਹਿੰਨੇ ਬੰਦ ਬੰਦ ਕਟਾਏ ਬੱਚਿਆਂ ਦੇ ਟੋਟੇ, ਉੱਚੀ ਬੋਲਿਓ ਭੈਣੋ, ਬੱਚਿਆਂ ਦੇ ਟੋਟੇ ਗਲਾਂ 'ਚ ਪਵਾਏ, ਪਰ ਤੇਰੀ ਸਿੱਖੀ ਨਹੀਂ ਨਾ ਛੱਡੀ। ਹੁਣ ਸਾਡੀਆਂ ਧੀਆਂ ਇਹ ਕਹਿ ਰਹੀਆਂ ਵੀ ਮੈਨੂੰ ਵਿਆਹ ਕਰਾਉਣ ਲਈ ਉਹ ਮੁੰਡਾ ਚਾਹੀਦਾ ਜਿਹਦੀ ਦਾੜ੍ਹੀ ਵੀ ਨਾ ਹੋਵੇ ਤੇ ਜੂੜਾ ਹੋਵੇ, ਤੇ ਬਾਬਾ ਕੀ ਕਿਰਪਾ ਕਰੂ ਸਾਡੇ ਤੇ? ਜਿਹੜੇ ਬੰਦੇ ਦੀ ਫਾਈਲ ਹੀ ਨਹੀਂ ਪੂਰੀ, ਕਾਗਜ਼ ਹੀ ਨਹੀਂ ਪੂਰੀ, ਉਹਨੂੰ ਵੀਜ਼ਾ ਦੇ ਦੂਗੇ? ਫਿਰ ਅਸੀਂ ਕਹਿੰਦੇ ਅਸੀਂ ਜੀ ਪਾਠ ਕੀਤਾ, ਅਸੀਂ ਸਰੋਵਰ ਤੇ ਇਸ਼ਨਾਨ ਕੀਤਾ, ਅਸੀਂ ਗੁਰਦੁਆਰੇ ਗਏ, ਸਾਡੀ ਤੇ ਰੱਬ ਨੇ ਨਹੀਂ ਸੁਣੀ। ਕਿਉਂਕਿ ਬਾਣੀ ਕਹਿੰਦੀ ਆ, ਜੋ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੈ। ਕੀ ਗੁਰੂ ਗੋਬਿੰਦ ਸਿੰਘ ਕਹਿ ਕੇ ਗਏ ਸੀ ਵੀ ਆਪਦੇ ਵਿਆਹ 'ਚ ਡਾਂਸਰ ਲਾਇਓ? ਦਿਓ ਜਵਾਬ, ਸਾਰੇ ਲਾਉਂਦੇ। ਕੀ ਮਹਾਰਾਜ ਕਹਿ ਕੇ ਗਏ ਸੀ ਵੀ ਨਸ਼ੇ ਵਰਤਾਇਓ? ਸਾਰੇ ਵਰਤਾਉਂਦੇ। ਅੰਮ੍ਰਿਤਧਾਰੀ ਮੈਂ ਵੇਖੇ ਪੇਟੀਆਂ ਲਾਉਂਦੇ ਗੱਡੀਆਂ 'ਚ। ਉਹ ਤੂੰ ਕੀ ਕਰੀ ਜਾਣਾ ਗਾਤਰਾ ਪਾ ਕੇ? ਕਹਿੰਦੇ ਬਾਬਾ ਜੀ ਰਿਸ਼ਤੇਦਾਰ ਗੁੱਸੇ ਹੁੰਦੇ, ਮੁੰਡਾ ਇਕੱਲਾ ਵਾ, ਮੈਂ ਕਿਹੜਾ ਪੀਣੀ, ਮੈਂ ਤੇ ਲਾਉਣ ਹੀ ਦਿਆਂ। ਬੋਲੋ ਸਤਨਾਮ। ਸੋਚ ਕੇ ਵੇਖੋ ਥੋੜਾ ਜਿਹਾ ਪਿਆਰਿਓ, ਆਪਾਂ ਆਪਦੇ ਹੱਥੀਂ ਪੈਰੀਂ ਕੁਹਾੜੇ ਮਾਰਤੇ ਆਪਦੇ। ਆਉਣ ਵਾਲੀ ਪੀੜ੍ਹੀ ਬਾਗੀ ਹੋ ਗਈ ਆ। ਮੁੰਡੇ ਸਾਡੇ ਕਿੱਧਰ ਨੂੰ ਤੁਰ ਪਏ, ਧੀਆਂ ਕਿੱਧਰ ਨੂੰ ਤੁਰ ਪਈਆਂ।